ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਪਰ ਤੋਂ ਚੜ੍ਹ ਗਏ, ਸਭ ਤੋਂ ਪਹਿਲਾਂ ਪਰਮਾਤਮਾ ਦਾ ਬਹੁਤ ਬਹੁਤ ਰੱਖਿਆ ਜਾਂਦੇ ਤੇ ਤੇ ਦਾ ਦਿਨ ਬਹੁਤ ਵਧੀਆ ਚੜ੍ਹਦਾ ਲੈ ਕੇ ਹਾਜ਼ਰ ਹੋਵੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਤੁਸੀਂ ਇਹਨਾਂ ਦਿਨਾਂ ਵਿੱਚ ਪਹਾੜੀ ਇਲਾਕਿਆਂ ਵਿੱਚ ਘੱਟ ਤੋਂ ਘੱਟ ਜਾਣ ਤੋਂ ਪਰਹੇਜ਼ ਕਰੋ ਲਗਭਗ ਅੱਠ ਤਰੀਕ ਤੱਕ। ਸੋ ਕਿਉਂਕਿ ਪਤਾ ਹੀ ਇੱਕ mansoon ਦਾ ਸਮਾਂ ਅਤੇ ਇੱਕ ਦੂਜਾ ਉੱਥੇ ਜੋ ਕਿ ਪਤਾ ਹੀ ਹੈ ਪਹਾੜੀ ਇਲਾਕਿਆਂ ਵਿੱਚ ਕਿੰਨਾ ਜੋ ਕਿ ਮੌਸਮ ਖਰਾਬ ਹੁੰਦਾ। ਸੋ ਮੈਂ ਵੀ ਜਾਣਾ, ਸ਼੍ਰੀਨਗਰ ਵਿਖੇ ਜਾਣਾ, ਕਸ਼ਮੀਰ ਜਾਣਾ। ਸੋ ਅੱਠ ਤੱਕ ਰੁਕ ਜਾਓ, ਬਾਅਦ ਵਿੱਚ ਮੌਸਮ ਸਾਫ਼ ਰਹੇਗਾ। ਸੋ ਬਾਅਦ ਵਿੱਚ ਤੁਸੀਂ ਉੱਥੇ ਜਾ ਕੇ ਆਪਣਾ ਚਾਅ ਪੂਰਾ ਕਰ ਸਕਦੇ ਹੋ। ਸੋ ਅਸੀਂ ਅਲਰਟ ਇਸ ਲਈ ਕੀਤਾ ਹੈ ਕਿਉਂਕਿ ਇੱਕ ਪੱਛਮੀ ਸਿਸਟਮ ਅਤੇ mansoon ਦੀ ਰੇਖਾ ਦੋਨਾਂ ਨੂੰ ਟਕਰਾਅ ਕਰਕੇ ਇੱਕ ਮੀਂਹ ਦਾ ਦੌਰ ਸ਼ੁਰੂ ਹੋਣ ਜਾ ਸ਼ੁਰੂ ਹੋ ਚੁੱਕਿਆ। ਸੋ ਅਸੀਂ ਕਿਸੇ ਦੇ ਜੋ ਕਿ ਜਾਨੀ ਮਾਲੀ ਨੁਕਸਾਨ ਦਾ ਖਦਸ਼ਾ ਨਹੀਂ ਕਰ ਸਕਦੇ ਕਿਸੇ ਦਾ ਹੋਵੇ। ਸੋ ਅਸੀਂ ਚਾਹੁੰਦੇ ਹਾਂ ਸਭ ਸੁੱਖੀ ਸਾਂਦੀ ਘਰ ਵਾਪਸ ਪਰਤਣ। ਸੋ ਵੱਧ ਤੋਂ ਵੱਧ ਜਾਣ ਜਾਣ ਤੋਂ ਪਰਹੇਜ਼ ਕਰੋ। ਜੇਕਰ ਜਾਣਾ ਹੀ ਹੈ ਤਾਂ ਨੌ, ਦਸ, ਹੋ ਸਕਦਾ ਗਿਆਰਾਂ ਨੂੰ ਵੀ ਜਾ ਸਕਦੇ, ਪਰੰਤੂ ਬਾਰਾਂ ਤੋਂ ਇੱਕ ਹੋਰ ਪੱਛਮੀ ਸਿਸਟਮ ਕਰਕੇ ਜੋ ਕਿ ਮੀਂਹ ਫਿਰ ਤੋਂ ਉੱਤਰ ਭਾਰਤ ਵੱਲ ਆਉਂਦਾ ਜਾਪ ਰਿਹਾ ਹੈ। ਸੋ ਬਾਕੀ ਦੇਖਦੇ ਹਾਂ ਮੌਸਮ ਪਰਮਾਤਮਾ ਕਿੱਥੇ ਕਿੱਥੇ ਐਤਕੀ ਮਿਹਰ ਕਰਦਾ ਮੀਂਹਾਂ ਦੀ। ਸੋ ਬਾਕੀ ਹਿਸਾਬ ਕਿਤਾਬ ਪਰਮਾਤਮਾ ਦਾ ਆਪ ਹੀ ਹੁੰਦਾ, ਕਿੱਥੇ ਕਿੱਥੇ ਮੀਂਹ ਪਾਉਂਦਾ, ਕਿੱਥੇ ਕਿੱਥੇ ਸੁੱਕਾ ਰੱਖਦਾ ਜਾਂ ਕਿੱਥੇ ਕਿੱਥੇ ਜ਼ਿਆਦਾ ਜੋ ਕਿ ਝੜੀ ਤੋਂ ਬਰਸਾਤ ਪਾ ਦਿੰਦਾ। ਬਾਕੀ ਤੁਸੀਂ ਦੇਖਿਆ ਹੋਵੇਗਾ ਕਿ mansoon ਇਸ ਵਾਰ ਕਿੰਨੀ ਵਧੀਆ ਰਹਿੰਦੀ ਹੈ। ਇਸ ਤਰ੍ਹਾਂ mansoon ਨੇ ਆਉਣ ਸਾਰ ਹੀ ਜੋ ਕਿ ਮੀਂਹਾਂ ਦਾ ਜੋ ਕਿ ਦੌਰ ਨੇ ਸ਼ੁਰੂ ਕਰ ਦਿੱਤੇ ਨੇ। ਬਾਕੀ ਦੇਖਦੇ ਹਾਂ ਕੱਲ੍ਹ ਨੂੰ ਕੀ ਕੋਈ ਅਪਡੇਟ ਹੁੰਦੀ ਹੈ ਮੌਸਮ ਦੀ। ਅਸੀਂ ਨੌ ਨੂੰ ਜੋ ਕਿ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਸੋ ਉਹਦੇ ਸਾਡੇ ਚੈਨਲ ਪੰਜਾਬ ਫੋਰਕਾਸਟ ਨਾਲ ਬਣੇ ਰਹੋ ਅਤੇ ਹੁਣ ਇਜਾਜ਼ਤ ਦਿਓ, ਧੰਨਵਾਦ।